ਇਲਾਜ ਕਰਾਉਣਾ ਸ਼ੁਰੂ ਕੀਤਾ। ਇਹਦੇ ਦੋ ਕੈਂਸਰ ਨੇ
ਸਹੀ ਢੰਗ ਨਾਲ ਬਿਠਾਉਣਾ ਜਾਂ
ਤੇ ਪੀਜੀਆਈ ਦੇ ਵਿੱਚੋਂ ਜਦੋਂ ਇਲਾਜ
ਕੀ ਨਾਮ ਹੈ, ਕੀ ਮਾਮਲਾ ਕੀ ਹੋਇਆ ਹੈ?
ਭੂਸ਼ਣ ਸਿੰਘ ਬੇਟਾ ਜੀ ਮੇਰਾ, ਜਿਹਦੀ ਉਮਰ ਅਠਾਰਾਂ ਸਾਲ ਹੈ। ਅੱਜ ਤੋਂ ਛੇ ਮਹੀਨੇ ਪਹਿਲਾਂ ਉਹਦੇ ਸੈੱਲ ਘਟੇ ਸੀਗੇ, ਤਾਂ ਅਸੀਂ ਇੱਥੇ ਡਾਕਟਰ ਸਾਹਿਬ ਕੋਲ ਇਲਾਜ ਵਾਸਤੇ ਆਏ। ਇਹਨਾਂ ਨੇ ਕਹਿੰਦੇ ਵੀ ਦਾਖਲ ਕਰਨਾ ਪਊ, ਦਾਖਲ ਕਰ ਲਿਆ। ਦਾਖਲ ਕਰਕੇ ਟੈਸਟ ਕੀਤੇ ਜਦੋਂ ਤੀਜੇ ਦਿਨ ਸਾਨੂੰ ਕਹਿੰਦੇ ਰਿਪੋਰਟ ਆਈ ਹੈ ਵੀ ਬਲੱਡ ਕੈਂਸਰ ਹੈ ਮੁੰਡੇ ਨੂੰ। ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਰਿਸ਼ਤੇਦਾਰ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਇਹਨਾਂ ਨੇ ਇਲਾਜ ਸ਼ੁਰੂ ਕਰਤਾ। ਕਹਿੰਦੇ ਤੁਹਾਡਾ ਇਲਾਜ ਜੋ ਪੰਜ ਲੱਖ ਵਾਲਾ ਕਾਰਡ ਆ ਉਹਦੇ ਵਿੱਚ ਹੀ ਹੋ ਜੂ, ਟੈਸਟ ਨੇ ਜੋ ਥੋੜ੍ਹੇ ਬਹੁਤੇ ਪੈਸੇ ਲੱਗਣਗੇ ਬਾਹਰੋਂ ਉਹ ਕਰਾਉਣੇ ਪੈਣਗੇ। ਚੱਲ ਅਸੀਂ ਇਹਨਾਂ ਨਾਲ ਸਹਿਮਤ ਹੋ ਗਏ। ਇਹਨਾਂ ਨੇ ਵੀਹ ਬਾਈ ਦਿਨਾਂ ਦੇ ਵਿੱਚ ਪੰਜ ਲੱਖ ਦਾ ਜੋ ਕਾਰਡ ਸਾਡਾ ਉਹ ਉਡਾਤਾ। ਉਦੋਂ ਬਾਅਦ ਕਹਿੰਦੇ ਕਹਿੰਦੇ ਬੱਚੇ ਨੂੰ ਜੇ ਪੈਸੇ ਨਹੀਂ ਤਾਂ ਕਿਤੇ ਹੋਰ ਲੈ ਜਾਓ। ਫਿਰ ਅਸੀਂ ਕਦੇ ਕਿਸੇ ਰਿਸ਼ਤੇਦਾਰ ਤੋਂ ਮੰਗ, ਕਦੇ ਕਿਸੇ ਰਿਸ਼ਤੇਦਾਰ ਤੋਂ ਮੰਗ, ਸਾਰੇ ਪਿੰਡ ਨੇ ਹੀ ਪੈਸੇ ਇਕੱਠੇ ਕਰਕੇ ਦਿੱਤੇ। ਸਾਤੋਂ ਸਾਢੇ ਛੇ ਲੱਖ ਰੁਪਈਆ ਇਹਨੇ ਹੋਰ ਲੈ ਲਿਆ, ਪੰਜ ਲੱਖ ਰੁਪਈਆ ਕਾਰਡ ਵਾਲਾ ਲੈ ਗਿਆ, ਤਿੰਨ ਸੌ ਯੂਨਿਟ ਜੋ ਖੂਨ ਦੀ ਲੈ ਗਿਆ ਇਹ। ਅਤੇ ਬਲੱਡ ਇਹ ਲਾਉਂਦਾ ਨਹੀਂ ਰਿਹਾ, ਵੇਚਦਾ ਰਿਹਾ, ਲੁਧਿਆਣੇ ਬਲੱਡ ਵੇਚ ਕੇ ਆਉਂਦਾ ਇਹ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੁੰਡੇ ਨੂੰ ਬਲੱਡ ਕੈਂਸਰ ਨਹੀਂ ਹੈਗਾ?
ਉਦੋਂ ਬਾਅਦ ਅਸੀਂ ਜਦੋਂ ਜ਼ਿਆਦਾ ਤੰਗ ਕਰੀ ਗਿਆ ਇਹ, ਪੈਸੇ ਹੋਰ ਮੰਗੀ ਗਿਆ, ਜਮ੍ਹਾਂ ਕਰਾਓ ਜੀ, ਲੱਖ ਰੁਪਈਆ ਜਮ੍ਹਾਂ ਕਰਾ ਦਿਓ, ਲੱਖ ਰੁਪਈਆ ਜਮ੍ਹਾਂ ਕਰਾ ਦਿਓ। ਫਿਰ ਅਸੀਂ ਇਹਨੂੰ ਜਵਾਬ ਦਿੱਤਾ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਅਸੀਂ ਲੈ ਗਏ ਇੱਥੋਂ ਮੁੰਡੇ ਨੂੰ, ਅਸੀਂ ਪੀਜੀਆਈ ਲੈ ਗਏ। ਪੀਜੀਆਈ ਉਹਨਾਂ ਨੇ ਇੱਕ ਵਾਰੀ ਰਿਪੋਰਟਾਂ ਕਰੀਆਂ ਸਾਰੀਆਂ, ਕਹਿੰਦੇ ਹਫ਼ਤੇ ਨੂੰ ਆ ਜਿਓ। ਹਫ਼ਤੇ ਬਾਅਦ ਅਸੀਂ ਫੇਰ ਗਏ, ਫਿਰ ਉਹਨਾਂ ਨੇ ਦੇਖ ਕੇ ਰਿਪੋਰਟਾਂ ਦਵਾਈ ਦੇ ਦਿੱਤੀ ਸਾਨੂੰ ਮਹੀਨੇ ਦੀ। ਮਹੀਨੇ ਬਾਅਦ ਅਸੀਂ ਦੁਬਾਰਾ ਫੇਰ ਗਏ, ਫਿਰ ਉਹਨਾਂ ਨੇ ਰਿਪੋਰਟਾਂ ਕਰਕੇ ਉਹ ਕਹਿੰਦੇ ਕੌਣ ਕਹਿੰਦਾ ਬਲੱਡ ਕੈਂਸਰ ਹੈ? ਅਸੀਂ ਕਿਹਾ ਫਲਾਣਾ ਡਾਕਟਰ ਕਹਿੰਦਾ। ਕਹਿੰਦਾ ਨੰਬਰ ਦਿਓ। ਉਹਨਾਂ ਨੂੰ ਨੰਬਰ ਦਿੱਤਾ, ਉਹਨੇ ਫੋਨ ਵੀ ਲਾਇਆ, ਇਹਨੇ ਫੋਨ ਨਹੀਂ ਚੱਕਿਆ। ਉਹ ਬੈਠਾ ਮੁੰਡਾ ਚੰਗਾ ਭਲਾ ਖਾਂਦਾ ਪੀਂਦਾ, ਨਾ ਸੈੱਲ ਘੱਟ ਨਾ ਕੁਛ ਨਹੀਂ ਘਟਿਆ, ਕੁਛ ਨਹੀਂ ਹੋਇਆ ਉਹਨੂੰ। ਇਸ ਕਰਕੇ ਇਸ ਤਰ੍ਹਾਂ ਇਹਨੇ ਲੁੱਟ ਕੀਤੀ ਸਾਡੀ। ਤਾਂ ਇਹਦੇ ਸੰਬੰਧ
ਪ੍ਰਦਰਸ਼ਨ ਕਰਨ ਦਾ ਕੀ ਮਕਸਦ ਹੈ ਜੀ?
ਅਸੀਂ ਆਪਦੇ ਪੈਸੇ ਜੋ ਸਾਡੇ ਇਹਨੇ ਅੰਨੇ ਵਾਹ ਲੁੱਟ ਕਰਕੇ ਪੈਸੇ ਲਏ ਨੇ, ਉਹ ਸਾਡੇ ਪੈਸੇ ਵਾਪਸ ਕਰ ਦੇ।
ਕੋਈ ਗੱਲਬਾਤ ਹੋਈ, ਕੋਈ ਰਾਬਤਾ ਹੈ ਇਹਨਾਂ?
ਪਹਿਲਾਂ ਹੋਈ ਸੀ ਗੱਲਬਾਤ ਇਹਦੇ ਨਾਲ, ਉਦੋਂ ਕਹਿੰਦਾ ਸੀਗਾ ਦੋ ਲੱਖ ਰੁਪਇਆ ਲੈ ਜਾਓ। ਅਸੀਂ ਤਾਂ ਸੱਤ ਲੱਖ ਅੱਠ ਲੱਖ ਰੁਪਇਆ ਫੜੀ ਬੈਠੇ ਹਾਂ, ਦੋ ਲੱਖ ਨਾਲ ਸਾਡਾ ਕਿਵੇਂ ਲੋਟ ਆਊ? ਘਰ ਅਸੀਂ ਗਹਿਣੇ ਕਰੀ ਬੈਠੇ ਹਾਂ, ਇਕੱਲਾ ਘਰ ਘਰ ਹੈ ਮੇਰੇ ਕੋਲ।
ਤੁਹਾਨੂੰ ਲੱਗਦਾ ਜੀ ਜਿਵੇਂ ਡਾਕਟਰਾਂ ਨੂੰ ਰੱਬ ਮੰਨਿਆ ਜਾਂਦਾ ਹੈ ਤੇ ਰੱਬ
ਰੱਬ ਨਹੀਂ ਹੈਗੇ, ਇਹ ਤਾਂ ਜਲਾਦ ਨੇਗੇ। ਪਹਿਲਾਂ ਰੱਬ ਦਾ ਦਰਜਾ ਦਿੱਤਾ ਸੀ ਡਾਕਟਰ ਨੂੰ, ਪਰ ਇਹ ਤਾਂ ਜਲਾਦਾਂ ਨਾਲੋਂ ਵੀ ਭੈੜੇ ਨੇ। ਜਲਾਦ ਵੱਢ ਕੇ ਤਾਂ ਪਰੇ ਕਰ ਦਿੰਦੇ ਨੇ ਇੱਕ ਪਾਸੇ।
ਪੁਲਿਸ ਪ੍ਰਸ਼ਾਸਨ ਇਸ ਵੇਲੇ ਤੁਹਾਨੂੰ ਆਵਾਜ਼ਾਂ ਮਾਰ ਰਹੀ ਹੈ, ਤੁਹਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਲੱਗਦਾ ਕਿ ਹੱਲ ਹੋ ਗਿਆ ਹੋਊਗਾ ਤੁਹਾਡਾ?
ਹੱਲ ਹੋ ਗਿਆ ਕਰਨ ਹੱਲ, ਅਸੀਂ ਤਾਂ ਹੱਲ ਕਰਨ ਵਾਸਤੇ।
ਬਹੁਤ ਬਹੁਤ ਧੰਨਵਾਦ ਸਾਥੀਓ। ਅੱਜ ਅਸੀਂ ਪੰਜਾਬ ਕੇਸਰ ਕੇਅਰ ਹਸਪਤਾਲ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ। ਮਸਲਾ ਇਹ ਹੈ ਕਿ ਇੱਕ ਸਾਡੇ ਸਾਡੇ ਹੱਕ ਐਮਪੀਐਚਈ ਜਿੰਦਾਬਾਦ, ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਹੁਣ ਵੀ ਫੋਟੋ ਨੇ ਜਿਹੜੀ ਇਹਨੇ ਲਵਾਈ ਨੇ ਇਸ ਡਾਕਟਰ ਨੇ, ਇਹਨਾਂ ਦੇ ਨਾਲ ਪੂਰੇ ਦੇ ਕੈਰੀਅਰ ਕਰਕੇ ਧੱਕਾ ਕੀਤਾ ਉਸ ਦਿਨਾਂ ਦੇ ਵਿੱਚ। ਤੇ ਉਹੀ ਮੁੰਡਾ ਅੱਜ ਸਾਡੇ ਦਰਮਿਆਨ ਸਾਡੇ ਵਿੱਚ ਬੈਠੇ ਤੇ ਉਹਦਾ ਇਲਾਜ ਜਦੋਂ ਉੱਥੋਂ ਕਰਵਾਇਆ ਪੀਜੀਆਈ ਦੇ ਵਿੱਚੋਂ, ਤਾਂ ਇਹਨਾਂ ਨੇ ਟੀਕਾ ਲਾ ਕੇ ਤੋਰਿਆ ਸੀ ਤਾਂ ਮੂੰਹ ਦੇ ਵਿੱਚ।
ਪਿੰਡ ਦੇ ਵਿੱਚ ਪ੍ਰੈਕਟਿਸ ਕਰਦਾ ਹੈ, ਉਹਦੇ ਲੜਕੇ ਨੂੰ ਕੋਈ ਮਾੜੀ ਮੋਟੀ ਸਰੀਰਕ ਤੌਰ ਤੇ ਸਮੱਸਿਆ ਖੜੀ ਹੋਈ। ਡਾਕਟਰ ਵਿੱਚ ਮੁਰਦਾਬਾਦ, ਡਾਕਟਰ ਵਿੱਚ ਮੁਰਦਾਬਾਦ, ਰਾਜਪੂਤ ਆਹੀ ਵਰਤਰੇ ਡਾਕਟਰ ਮੁਰਦਾਬਾਦ। ਕਿਸਾਨ ਯੂਨੀਅਨ ਅਤੇ ਭਰਾਤਰੀ ਜਥੇਬੰਦੀਆਂ ਦੇ ਏਕਾ ਜਿੰਦਾਬਾਦ। ਪੰਜਾਬ ਕਿਸਾਨ ਯੂਨੀਅਨ ਅਤੇ ਭਰਾਤਰੀ ਜਥੇ।